ਤੇ ਨਸਲਾਂ ਤਬਾਹ ਹੋਣ ਤੱਕ ਆ ਗਈਆਂ। ਨੌਜਵਾਨ ਵਰਗ ਸਾਡਾ ਸਾਰਾ ਬਾਹਰ ਨੂੰ ਚਲੇ ਗਿਆ। ਇੱਥੇ ਹੈ ਕੀ ਆ ਬਚਿਆ ਅੱਜ ਦੀ ਡੇਟ ਦੇ ਵਿੱਚ ਕੀ? ਨਾ ਬਚਣ ਦਾ ਕਾਰਨ ਕੀ ਆ? ਕਿਉਂਕਿ ਉਸ ਟਾਈਮ ਨੌਜਵਾਨ ਵਰਗ ਜਿਹਦਾ ਬਾਹਰ ਨੂੰ ਰੁੱਖ ਕੀਤਾ, ਉਹ ਗਿਆ ਕਾਹਤੋਂ? ਜਾਣ ਦਾ ਕਾਰਨ ਇੱਥੇ ਕੋਈ ਨੌਕਰੀ ਪੇਸ਼ਾ ਹੈ ਨਹੀਂ ਸੀ, ਬਾਹਰ ਨੂੰ ਰੁੱਖ ਕਰ ਲਿਆ। ਬਾਹਰ ਬੈਠੇ ਉਹ ਬਦਲਾਅ ਦਾ ਸ਼ਬਦ ਆ ਗਿਆ ਉਹਨਾਂ ਦੇ ਸਾਹਮਣੇ ਵੀ ਸਰਕਾਰ ਬਦਲ ਦਈਏ। ਅੱਜ ਸਰਦਾਰ ਜੀ, ਪਿੰਡ 'ਚ ਟੂਰਨਾਮੈਂਟ ਕਰਾਉਣਾ ਹੋਵੇ ਨਾ ਕਬੱਡੀ ਦਾ, ਮੈਂ ਇੱਕ ਤੁਹਾਨੂੰ ਨਵੀਂ ਉਦਾਹਰਨ ਦੇਣ ਲੱਗਾ, ਅੱਜ ਸਵੇਰੇ ਇਹ ਗੱਲਾਂ ਕਰਦੇ ਆਏ ਆ। ਪਿੰਡ ਇੱਕ ਕਬੱਡੀ ਦਾ ਟੂਰਨਾਮੈਂਟ ਕਰਾਉਣਾ ਹੋਵੇ ਤੇ ਐਸਐਸਪੀ ਦੀ ਪਰਮਿਸ਼ਨ ਦੀ ਲੋੜ ਨਹੀਂ, ਉਸ ਇਲਾਕੇ ਦਾ ਜਿਹੜਾ ਗੈਂਗਸਟਰ ਆ ਉਹ ਤੁਹਾਡੇ ਨਾਲ ਹੋਣਾ ਜ਼ਰੂਰੀ ਆ। ਇਹ ਹਾਲਾਤ ਬਣ ਗਏ ਆ, ਨਹੀਂ ਤਾਂ ਤੁਸੀਂ ਟੂਰਨਾਮੈਂਟ ਤੱਕ ਨਹੀਂ ਕਰਾ ਸਕਦੇ। ਕਿੱਥੇ ਖੜੇ ਆਪਾਂ? ਕਿਹੜੇ ਲਾਅ ਐਂਡ ਆਰਡਰ ਦੀਆਂ ਗੱਲਾਂ ਕਰਦੇ? ਇਦਾਂ ਦੇ ਪੰਜਾਬ ਦੇ ਵਿੱਚ ਅੱਜ ਆਪਾਂ ਰਹਿ ਰਹੇ ਆ। ਜੇ ਇਹਨਾਂ ਚੀਜ਼ਾਂ ਦੇ ਕੋਈ ਜਵਾਬ ਇਹਨਾਂ ਤੋਂ ਹੈਗੇ ਤਾਂ ਦੇ ਦੇਣ। ਇਹ ਨੌਜਵਾਨ ਵਰਗ ਨੂੰ ਪੁੱਛਣਾ ਚਾਹੀਦਾ। ਅੱਜ ਹਰੇਕ ਪਾਸੇ, ਕਿਸੇ ਪਾਸੇ ਲਾ ਲਾ, ਮਾਈਨਿੰਗ ਤਾਂ ਇੱਕ ਸ਼ਬਦ ਹੀ ਛੋਟਾ ਕਰ ਦਿੱਤਾ ਇਹਨਾਂ ਨੇ। ਮਾਈਨਿੰਗ ਤਾਂ ਪਹਿਲੇ ਦਿਨ ਤੋਂ ਚੱਲਣ ਡਈ ਆ ਅੱਜ ਤੱਕ, ਜਿਹੜੇ ਮਰਜ਼ੀ ਤੁਸੀਂ।
ਆਹ ਦੇਖੋ ਬਈ, ਆਹ ਬਾਈ ਕਰ ਰਿਹਾ ਕਬੱਡੀ ਬਾਰੇ ਖ਼ਰੀਆਂ ਗੱਲਾਂ। ਕਹਿੰਦਾ ਪੁਲਿਸ ਦੀ ਲੋੜ ਨਹੀਂ, ਕਹਿੰਦੇ ਗੈਂਗਸਟਰਾਂ ਦੀ ਲੋੜ ਆ ਕਬੱਡੀ ਵਿੱਚ ਜ਼ਿਆਦਾ ਤੋਂ ਜ਼ਿਆਦਾ, ਤਾਂ ਹੀ ਕਬੱਡੀ ਸਕਸੈਸਫੁਲ ਹੁੰਦੀ ਹੈ। ਸਾਡੀਆਂ ਇਹੋ ਜਿਹੀਆਂ ਰੋਜ਼ਾਨਾ ਅਪਡੇਟ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ।